ਕੌਮ ਦੇ ਲਈ ਮਰਨ ਜਾ ਰਹੇ ਹਾਂ, ਮੈਨੂੰ ਖੁਸ਼ੀ ਹੈ। ਤੇ ਇੰਨਾ ਜਦੋਂ ਕਿਹਾ, ਕਾਜ਼ੀਆਂ ਨੇ ਫਤਵਾ ਕੀਤਾ, ਆਰਾ ਚਲਾਉਣਾ ਸ਼ੁਰੂ ਕਰ ਦਿੱਤਾ। ਤੇ ਵਿਦਵਾਨ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਮਤੀ ਦਾਸ ਜੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਉਂ-ਜਿਉਂ ਆਰਾ ਚੱਲਦਾ ਹੈ, ਤਿਉਂ-ਤਿਉਂ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ। ਕੁਝ ਕੁ ਸਮੇਂ ਦੇ ਵਿੱਚ ਮਤੀ ਦਾਸ ਦਾ ਸਰੀਰ ਦੋ ਹਿੱਸਿਆਂ ਦੇ ਵਿੱਚ ਟੁੱਟ ਕੇ ਥੱਲੇ ਡਿੱਗ ਗਿਆ। ਸਾਰੇ ਲੋਕ ਵੇਖ ਕੇ ਹੈਰਾਨ ਹੋਣ ਲੱਗੇ, ਕਹਿੰਦੇ ਵੀ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਫਿਰ ਪੁੱਛਦੇ ਨੇ, ਪਾਤਸ਼ਾਹ ਜੀ, ਬਾਬਾ ਜੀ, ਗੁਰੂ ਮਹਾਰਾਜ ਜੀ, ਤੁਸੀਂ ਜਿਹੜੇ ਲੋਕਾਂ ਦੇ ਲਈ ਕੁਰਬਾਨ, ਜਿਹੜੇ ਲੋਕਾਂ ਦੀ, ਜਿਹੜੀ ਕੌਮ ਦੇ ਲਈ ਤੁਸੀਂ ਆਏ ਹੋ ਨਾ, ਉਹਨੂੰ ਅਸੀਂ ਖਤਮ ਕਰ ਦੇਣਾ, ਫਿਰ ਕੀ ਕਰੋਗੇ? ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੁਹਾਨੂੰ ਲੱਗਦਾ ਵੀ ਤੁਸੀਂ ਖਤਮ ਕਰ ਦੇਣਾ, ਅੱਜ ਇਹਨੇ ਅੱਜ ਸੀਸ ਤੇ ਆਰਾ ਚਲਾਇਆ ਹੈ, ਇਹ ਬੜਾ ਗਰੀਬ ਹੈ, ਇਹ ਤੇ ਤੁਹਾਨੂੰ ਰੋਕਿਆ ਨਹੀਂ ਗਿਆ, ਇਹ ਤੇ ਤੁਹਾਨੂੰ ਬਣਾਇਆ ਨਹੀਂ ਗਿਆ, ਤੁਸੀਂ ਕਿਵੇਂ ਬਣਾ ਲਓਗੇ? ਤੁਸੀਂ ਸਾਡਾ ਘਰ ਲੁੱਟ ਸਕਦੇ ਹੋ, ਸਾਡੇ ਕੱਪੜੇ ਖੋਹ ਸਕਦੇ ਹੋ, ਸਾਤੋਂ ਖਾਣ, ਸਾਡਾ ਪੀਣ ਦਾ ਸਾਰਾ ਕੁਝ ਖੋਹ ਸਕਦੇ ਹੋ, ਪਰ ਜਿਹੜਾ ਸਾਡਾ ਪਿਆਰ ਸਾਡੀ ਕੌਮ ਦੇ ਲਈ ਹੈ ਨਾ, ਜਿਹੜਾ ਪਿਆਰ ਸਾਡੇ ਆਪਣੇ ਹਿੱਤਾਂ ਦੇ ਲਈ ਹੈ, ਜਿਹੜਾ ਪਿਆਰ ਸਾਡੇ ਆਪਣੇ ਪਰਿਵਾਰ ਦੇ ਲਈ ਹੈ, ਉਹ ਤੁਸੀਂ ਪਿਆਰ ਨਹੀਂ ਖੋਹ ਸਕਦੇ। ਇੰਨਾ ਸੁਣ ਲਿਆ ਨਾ, ਤੇ ਫਿਰ ਭਾਈ ਦਿਆਲਾ ਜੀ ਦੀ ਵਾਰੀ ਆਈ। ਕਹਿੰਦੇ ਏਦਾਂ ਕਰੋ, ਇਹਨਾਂ ਦਾ ਗੁਰੂ ਏਦਾਂ ਨਹੀਂ ਬਣਦਾ, ਹੁਣ ਇਹਨਾਂ ਦੇ ਨਾਲ ਇੱਕ ਜਿਹੜਾ ਹੋਰ ਰਹਿ ਗਿਆ ਨਾ, ਕੱਲੇ ਕੱਲੇ ਦੀ ਵਾਰੀ ਲਾਓ। ਤੇ ਇਹਨਾਂ ਨੇ ਕਿਸੇ ਵੱਡੇ ਭਾਂਡੇ ਦੇ ਵਿੱਚ ਗਰਮ ਪਾਣੀ ਪਾ ਦਿੱਤਾ। ਦਿਆਲ ਦਾਸ ਜੀ ਵੇਖ ਕੇ ਹੱਸਦੇ ਨੇ, ਮਿੱਠੀ ਜਿਹੀ ਹਾਸੀ ਆਈ, ਗੁਰੂ ਵੱਲ ਵੇਖ ਕੇ ਤੱਕਦੇ ਨੇ, ਪਾਤਸ਼ਾਹ ਜੀ ਹੁਣ ਮੇਰੀ ਵਾਰੀ ਹੈ, ਪਤਾ ਹੈ ਵੀ ਹੁਣ ਮੇਰੀ ਵਾਰੀ ਆਉਣੀ ਹੈ। ਸਤੀ ਦਾਸ ਵੇਖਦਾ ਹੈ, ਭਾਈ ਦਿਆਲਾ ਜੀ ਵੇਖਦੇ ਨੇ, ਕਹਿੰਦੇ ਵਾਰੀ ਦੋਵਾਂ ਦੇ ਵਿੱਚੋਂ ਕਿਸੇ ਇੱਕ ਦੀ ਆਉਣੀ ਹੈ, ਤਿਆਰ ਹੋ ਜਾਓ। ਜਿਹੜੇ ਤੇ ਵੀ ਪਈਆਂ ਨੇ, ਜਿਸ ਤਨ ਲੱਗਿਆ ਸੂਈ ਜਾਣਾ ਹੈ, ਜਿਨ੍ਹਾਂ ਤੇ ਲੱਗਦੀਆਂ ਨੇ, ਜਿਨ੍ਹਾਂ ਤੇ ਮੁਸੀਬਤਾਂ ਹੁੰਦੀਆਂ ਨੇ, ਜੋ ਝੱਲ ਲੈਂਦੇ ਨੇ, ਉਹ ਕਹਿੰਦੇ ਨੇ ਵੀ ਦੁੱਖ ਤੇ ਆਉਂਦੀ ਨਹੀਂ, ਨਿੱਕੀ ਜਿਹੀ ਗੱਲ ਹੈ। ਤੇ ਹੁਣ ਭਾਈ ਦਿਆਲਾ ਜੀ ਦੀ ਵਾਰੀ ਆਈ ਹੈ। ਦਿਆਲ ਦਾਸ ਜੀ ਵੇਖ ਕੇ ਗੁਰੂ ਪਾਤਸ਼ਾਹ ਜੀ ਵੱਲ ਵੇਖਦੇ ਨੇ, ਪਾਤਸ਼ਾਹ ਜੀ ਹੁਣ ਮੇਰੀ ਵਾਰੀ। ਮਤੀ ਦਾਸ ਜੀ ਚੱਲੇ ਨੇ, ਸਾਡੇ ਵੱਡੇ ਭਰਾ ਚੱਲੇ ਨੇ, ਅਸੀਂ ਵੀ ਉਹਨਾਂ ਕੋਲੇ ਪਹੁੰਚ।